ਅੱਜ ਕੋਟ ਸਦੀਕ ਵਿੱਚ ਸ਼੍ਰੀ ਰਵਿਦਾਸ ਮੰਦਰ ਦੇ ਨੇੜੇ ਸਾਡੇ ਰਜੇਸ਼ ਭਾਜੀ ਅ, ਦੀ ਦੁਕਾਨ ਦੇ ਉੱਤੇ ਬਹੁਤ ਮੰਦਭਾਗੀ ਘਟਨਾ ਹੋਈ ਆ। ਜੋ ਵੈਸੇ ਤਾਂ ਮਾਪਿਆਂ ਨੂੰ ਚਾਹੀਦਾ ਆ ਕਿ ਛੋਟੇ ਬੱਚਿਆਂ ਨੂੰ ਗੱਡੀਆਂ ਨਹੀਂ ਦੇਣੀਆਂ ਚਾਹੀਦੀਆਂ। ਜੇ ਮਾਪਿਆਂ ਨੂੰ ਅਠਾਰਾਂ ਸਾਲ ਤੋਂ ਉੱਪਰ ਬੱਚਿਆਂ ਨੂੰ ਗੱਡੀ ਫੜਾਉਣੀ ਚਾਹੀਦੀ ਆ। ਬੜੀ ਨਿੰਦਣਯੋਗ ਗੱਲ ਆ ਕਿ ਇਸ ਦੁਕਾਨ ਦੇ ਉੱਤੇ ਚੌਵੀ ਘੰਟੇ ਅ, ਗਾਹਕ ਆਉਂਦੇ ਜਾਂਦੇ ਰਹਿੰਦੇ ਆ, ਕਿਉਂਕਿ ਇਹ ਲੇਡੀਜ਼ ਗਾਰਮੈਂਟ ਹੋਰ ਜੋ ਅ, ਜੋ ਵੀ ਹੈ, ਸ- ਇੱਥੇ ਲੇਡੀਜ਼ ਸਮਾਨ ਮਿਲਦਾ ਹੈ, ਉੱਥੋਂ ਆਉਂਦੇ ਆ, ਸਮਾਨ ਲੈ ਕੇ ਜਾਂਦੇ ਆ। ਅੱਜ ਕੁਦਰਤੀ ਰੱਬ ਦੇ ਅ, ਕਹਿੰਦੇ ਰੱਬ ਵੱਲੋਂ ਹੀ ਕੋਈ ਇੱਥੇ ਅੱਜ ਕਸਟਮਰ ਨਹੀਂ ਸੀਗਾ। ਉਹ ਛੋਟੇ ਬੱਚੇ ਖੇਡਦੇ ਸੀ, ਉਹ ਵੀ ਨਹੀਂ ਸੀਗੇ ਤੇ ਲੇਕਿਨ ਨੁਕਸਾਨ ਹੋਇਆ। ਬਹੁਤ ਮਾੜੀ ਮੰਦਭਾਗੀ ਘਟਨਾ ਆ।
ਕਿਹੜੀ ਗੱਡੀ ਹੈ ਪ੍ਰਧਾਨ ਜੀ ਇਹ?
ਲੈਂਸਰ ਹੈ ਜੀ, ਲੈਂਸਰ।
ਲੈ- ਗੱਡੀ ਵਿੱਚ ਕਿੰਨੇ ਜਣੇ ਬੈਠੇ ਜਦੋਂ ਆਏ?
ਗੱਡੀ 'ਚ ਤਿੰਨ ਜਣੇ ਸੀ ਕਹਿੰਦੇ ਜੀ।
ਤਿੰਨੋਂ ਹੀ ਬੱਚੇ? ਤਿੰਨੋਂ ਹੀ ਬੱਚੇ? ਤਿੰਨੋਂ ਬੱਚੇ। ਪਤਾ ਲੱਗਾ ਗੱਡੀ ਜਗ੍ਹਾ ਤੋਂ ਆ ਰਹੀ, ਕਿੱਥੇ ਜਾਣਾ ਸੀ ਇਹਨਾਂ ਨੇ?
ਉਹ ਕਹਿੰਦੇ ਪੇਪਰ ਦੇ ਕੇ ਆ ਰਹੇ ਆ, ਨਗਰ ਦੇ ਹੀ ਆ ਜੀ, ਪਿੰਡ ਕੋਸਤੀ ਦੇ, ਇੱਥੇ ਦੇ ਹੀ ਆ।
ਠੀਕ ਹੈ ਜੀ। ਜੀ ਸਰ, ਕੀ ਸਰ ਕੀ ਮਾਮਲਾ ਕੀ ਸਰ ਦਾ ਸਰ ਆਇਆ ਮੌਕੇ ਦਾ ਜੀ?
ਏਐਸਆਈ ਸਤਪਾਲ, ਥਾਣਾ ਭਾਰਗੋ ਕੈਂਪ ਹਾਜ਼ਰ ਸੀਗਾ, ਜਿਹੜਾ ਕਿ ਕੰਟਰੋਲ ਰੂਮ ਤੇ ਮੈਸੇਜ ਆਇਆ ਕਿ ਇੱਕ ਕੋਟ ਸਦੀਕ ਰੋਡ ਤੇ ਗੱਡੀ ਦਾ ਐਕਸੀਡੈਂਟ ਹੋ ਗਿਆ, ਜਿਹੜਾ ਕਿ ਮੈਂ ਇੱਥੇ ਆ ਕੇ ਦੇਖਿਆ, ਗੱਡੀ ਦੁਕਾਨ ਦੇ ਵਿੱਚ ਵੜੀ ਹੋਈ ਸੀ ਤੇ ਆਲੇ ਦੁਆਲੇ ਦੇ ਪਬਲਿਕ ਦੀਆਂ ਲੇਡੀਜ਼ ਜੈਂਟਸ ਨੂੰ ਪੁੱਛਿਆ ਕਿ ਕੀ ਗੱਲ ਹੋਈ ਆ। ਉਹਨਾਂ ਨੇ ਦੱਸਣ ਦੇ ਮੁਤਾਬਕ ਕਿ ਟਾਇਰ ਪਾਟਣ ਕਰਕੇ ਗੱਡੀ ਜਿਹੜੀ ਆ ਦੁਕਾਨ 'ਚ ਵੜ ਗਈ।
ਕਿਹੜੀ ਗੱਡੀ ਦੱਸੀ ਜਾ ਰਹੀ ਸਰ?
ਗੱਡੀ ਲੈਂਸਰ ਆ ਜੀ।
ਤੇ ਜਿਹੜਾ ਚਲਾ ਰਹੇ ਸੀ ਚਲਾ ਰਹੇ ਸੀ ਗੱਡੀ ਟੋਟਲ ਗੱਡੀ ਵਿੱਚ ਕਿੰਨੇ ਜਾਣੇ ਟੋਟਲ?
ਤਿੰਨ ਜਣੇ ਸੀ ਟੋਟਲ।
ਦੱਸਿਆ ਜਾ ਰਿਹਾ ਕਿ ਉਹ ਅ, ਨਾਬਾਲਗ ਸੀ, ਬੱਚੇ ਛੋਟੇ ਸੀ, ਕੋਈ ਇਦਾਂ ਜੀ ਸਾਹਮਣੇ।
ਜਿਹੜਾ ਇੱਕ ਬੱਚਾ ਚਲਾ ਗਿਆ ਉਹਦਾ ਤਾਂ ਪਤਾ ਨਹੀਂ, ਜਿਹੜੇ ਦੂਸਰੇ ਬੱਚੇ ਆ ਉਹ ਇੱਕ ਅਠਾਰਾਂ ਸਾਲ ਕਹਿਣ ਡਿਆ, ਇੱਕ ਸਤਾਰਾਂ ਸਾਲ ਕਹਿਣ ਡਿਆ।
ਇਹ ਆ ਕੇ ਤੁਰੇ ਸੀ ਜੇ, ਕਿੱਥੇ ਜਾਣਾ ਇਹਨਾਂ ਨੇ?
ਇਹ ਥਿੰਦ ਕਲੋਨੀ ਚੱਲੇ ਸੀ, ਆਪਣੇ ਐਨਕਲੇਵ ਤੋਂ ਆ ਰਿਹਾ ਸੀ ਉਧਰੋਂ ਫੇਸ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆ ਸਰ?
ਨਾ, ਜਾਨ ਦਾ ਤੇ ਮਾਲ ਦਾ ਨੁਕਸਾਨ ਕੋਈ ਨਹੀਂ ਹੋਇਆ।
ਠੀਕ ਹੈ ਸਰ।